ਹਾਂਜੀ ਪਰਮਿੰਦਰ ਸਿੰਘ ਜੀ, ਤੁਹਾਡਾ ਕੋਈ ਸਵਾਲ ਹੋਵੇ?
ਬਾਬਾ ਜੀ, ਸੁਖਮਨੀ ਸਾਹਿਬ ਵਿੱਚ ਕਿਹਾ ਗਿਆ ਹੈ ਕਿ ਕਰੋੜਾਂ ਭੂਤ ਹੁੰਦੇ ਹਨ, ਉਹਨਾਂ ਕਿਹਨੂੰ ਕਿਸ ਕਿਹਾ ਗਿਆ ਹੈ?
Very good. ਤੁਹਾਡਾ ਸਵਾਲ ਹੈ ਜਿਹੜਾ ਬਹੁਤ ਲੋਕਾਂ ਦਾ ਸਵਾਲ ਹੈ। ਅੱਜ ਤਕਰੀਬਨ ਨੜਿਨਵੇਂ ਪਚਾਨਵੇਂ ਪਰਸੈਂਟ ਲੋਕ ਇਹ ਸੋਚਦੇ ਆ ਵੀ ਗੁਰਬਾਣੀ ਵਿੱਚ ਭੂਤ ਪ੍ਰੇਤ ਲਿਖਿਆ ਵੀ ਭੂਤ ਪ੍ਰੇਤ ਕਰੋੜਾਂ, ਕਿਉਂਕਿ ਬਾਣੀ ਵਿੱਚ ਲਿਖਿਆ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਵੀ ਕਰੋੜਾਂ ਇੱਥੇ ਭੂਤ ਪ੍ਰੇਤ ਨੇ ਤੇ ਕਰੋੜਾਂ ਹੀ ਸੂਰਾਂ ਨੂੰ ਖਾਣ ਵਾਲੇ, ਮਿਰਗਾਂ ਨੂੰ ਖਾਣ ਵਾਲੇ ਮਿਰਗਾਚ ਨੇ। ਹੁਣ ਬਾਕੀ ਤਾਂ ਸ੍ਰਿਸ਼ਟੀ ਸਾਰੀ ਮਾਸ ਖਾਂਦੀ ਹੈ ਇੱਕ ਦੂਜੇ ਨੂੰ ਮਾਰਨ ਵਾਸਤੇ, ਜਿਵੇਂ ਸ਼ੇਰਾਂ ਦਾ ਭੋਜਨ ਮਿਰਗ ਬਣਾਤੇ ਤੇ ਮਿਰਗਾਂ ਦਾ ਭੋਜਨ ਬਨਸਪਤੀ ਬਣਾਤੀ, ਇਦਾਂ ਸਾਰਿਆਂ ਦਾ ਭੋਜਨ ਬਣਾਇਆ ਹੋਇਆ। ਜਿਹੜਾ ਭੂਤ ਪ੍ਰੇਤ ਸ਼ਬਦ ਆਇਆ ਬਾਣੀ ਵਿੱਚ, ਉਹ ਅਸੀਂ ਕੀ ਸੋਚਦੇ ਹਾਂ? ਅਸੀਂ ਸੋਚਦੇ ਹਾਂ ਵੀ ਇੱਕ ਫਿਰਕੇ ਵੱਲੋਂ ਜਾਂ ਆਮ ਲੋਕਾਂ ਵੱਲੋਂ ਭੂਤ ਪ੍ਰੇਤ ਕੀ ਮੰਨਿਆ ਗਿਆ ਵੀ ਕਹਿੰਦੇ ਜੀ ਜਿਹੜਾ ਤਾਂ ਕੋਈ ਆਣ ਹੋਈ ਮੌਤ ਮਰ ਜਾਂਦਾ ਹੈ, ਗੱਡੀ ਥੱਲੇ ਆ ਗਿਆ, ਫਾਹਾ ਲੈ ਗਿਆ ਬੰਦਾ, ਉਹ ਪ੍ਰੇਤ ਬਣ ਜਾਂਦਾ ਹੈ। ਤੇ ਜਿਹੜੀ ਕੋਈ ਮਾਈ ਵਿਚਾਰੀ ਬੱਚੇ ਜਨ ਨੂੰ ਜਨਮ ਦਿੰਦੀ ਮਰ ਗਈ, ਜਾਂ ਕੋਈ ਦਵਾਈ ਖਾ ਗਈ, ਜ਼ਹਿਰ ਪੀ ਗਈ, ਫਾਹਾ ਲੈ ਗਈ, ਵੀ ਉਹ ਭੂਤ ਬਣ ਜਾਂਦੇ ਆ। ਇਦਾਂ ਦਾ ਕੁਛ ਨਹੀਂ ਹੈਗਾ, ਇਦਾਂ ਦਾ ਕੁਛ ਨਹੀਂ ਹੈਗਾ। ਗੁਰਬਾਣੀ ਨੂੰ ਆਪਾਂ ਪੁੱਛਦੇ ਹਾਂ ਵੀ ਮਹਾਰਾਜ ਤੁਸੀਂ ਕਹਿੰਦੇ ਹੋ ਵੀ ਕਰੋੜਾਂ ਭੂਤ ਪ੍ਰੇਤ ਆਉਂਦੇ ਆ, ਸਤ ਵਚਨ, ਤੁਸੀਂ ਕਹਿੰਦੇ ਕਿਹਨੂੰ ਹੋ? ਭੂਤ ਪ੍ਰੇਤ ਕਹਿੰਦੇ ਕਿਹਨੂੰ ਹੋ? ਇਹਦੇ ਬਾਰੇ ਦੱਸੋ। ਤੁਸੀਂ ਮਰੇ ਹੋਏ ਲੋਕਾਂ ਨੂੰ ਕਹਿੰਦੇ ਹੋ, ਚਾਣਚੱਕ ਮਰੇ ਹੋਏ ਲੋਕਾਂ ਨੂੰ ਕਹਿੰਦੇ ਹੋ, ਜਾਂ ਖੁਦਕੁਸ਼ੀਆਂ ਕਰਨ ਵਾਲੇ ਲੋਕਾਂ ਨੂੰ ਕਹਿੰਦੇ ਹੋ, ਤੁਸੀਂ ਕਿਹਨੂੰ ਕਹਿੰਦੇ ਹੋ ਭੂਤ ਪ੍ਰੇਤ? ਅਸੀਂ ਤਾਂ ਇਹ ਮੰਨਿਆ ਹੋਇਆ ਵੀ ਏਦਾਂ ਮਰਨ ਤੋਂ ਬਾਅਦ ਉਹ ਭੂਤ ਪ੍ਰੇਤ ਬਣ ਜਾਂਦੇ ਆ, ਲੋਕਾਂ ਨੂੰ ਤੰਗ ਕਰਦੇ ਆ। ਤੇ ਇੰਨੀ ਗੱਲ ਪਿੱਛੇ ਜਿਹੜਾ ਪੁਜਾਰੀ ਲਾਣਾ ਹੈ ਉਹ ਲੋਕਾਂ ਨੂੰ ਡਰਾ ਡਰਾ ਕੇ ਲੁੱਟਦਾ ਹੈ। ਤੇ ਫਿਰ ਮਹਾਰਾਜ ਕਹਿੰਦੇ ਭਾਈ ਏਦਾਂ ਦਾ ਅਸੀਂ ਕੁਛ ਨਹੀਂ, ਸਾਡੀ ਫਿਲਾਸਫੀ ਤਾਂ ਗੁਰਬਾਣੀ, ਜਿਹੜੇ ਇਹਦੇ ਅਰਥ ਨੇ ਨਾ ਗੁਰਬਾਣੀ ਵਿੱਚੋਂ ਲਵਾਂਗੇ ਅਸੀਂ, ਸਾਨੂੰ ਤਾਂ ਹੀ ਪਤਾ ਲੱਗੂਗਾ। ਮਹਾਰਾਜ ਕਹਿੰਦੇ ਜਾਂ ਘਰ ਸਾਧ ਨ ਸੇਵੀਐ ਹਰ ਕੀ ਸੇਵਾ ਨਾਹੇ, ਤੇ ਘਰ ਮਰਹਟ ਸਾਰਖੇ ਭੂਤ ਵਸੈ ਤਿਨ ਮਾਹੇ।
ਕਹਿੰਦੇ ਭਾਈ ਜਿਸ ਹਿਰਦੇ ਦੇ ਵਿੱਚ ਨਾ ਗੁਰੂ ਦਾ ਗਿਆਨ ਨਹੀਂ ਹੈਗਾ, ਜਿਸ ਹਿਰਦੇ ਦੇ, ਜਿਉਂਦੇ ਮਨੁੱਖ ਦੀ ਗੱਲ ਕਰਦੇ ਆ, ਜਿਸ ਹਿਰਦੇ ਦੇ ਵਿੱਚ ਗੁਰੂ ਦਾ ਗਿਆਨ ਨਹੀਂ ਹੈਗਾ, ਸਾਧ ਦੀ ਸੇਵਾ ਨਹੀਂ ਹੈ, ਭਾਵ ਸੱਚ ਦੇ ਨਾਲ ਜੁੜਿਆ ਨਹੀਂ ਹੈਗਾ, ਆਪਣੇ ਸਰੀਰ ਨੂੰ ਸਾਧਿਆ ਨਹੀਂ ਹੈਗਾ, ਤੇ ਘਰ ਮਰਹਟ ਸਾਰਖੇ, ਉਹ ਸਰੀਰ ਰੂਪੀ ਘਰ ਸਿਵਿਆਂ ਦੀ ਨਿਆਈ ਨੇ ਤੇ ਭੂਤ ਵਸੇ, ਜਿਹੜਾ ਉਹ ਜੀਵ ਹੈ ਨਾ ਉਹਦੇ ਵਿੱਚ ਜਿਹੜਾ ਰਹਿ ਰਿਹਾ ਹੈ, ਮੇਰੇ ਵਰਗਾ ਜਿਹੜਾ ਆਪਣੇ ਆਪ ਨੂੰ ਲਾਭ ਸਿੰਘ ਕਹਾਉਂਦਾ ਹੈ, ਮਹਾਰਾਜ ਕਹਿੰਦੇ ਭਾਈ ਜੇ ਉਹਦੇ ਹਿਰਦੇ ਦੇ ਵਿੱਚ ਸੱਚ ਦਾ ਗਿਆਨ ਨਹੀਂ ਹੈਗਾ, ਭਾਵ ਜਿਹੜਾ ਸਾਧੂ ਦੀ ਸੇਵਾ, ਸੱਚ ਦੇ ਗਿਆਨ ਨੂੰ ਆਪਣੇ ਹਿਰਦੇ ਦੇ ਵਿੱਚ ਨਹੀਂ ਵਸਾਇਆ, ਉਹ ਸਰੀਰ ਰੂਪੀ ਘਰ ਸਿਵਿਆਂ ਦੀ ਨਿਆਈ ਹੈ ਤੇ ਉਹਦੇ ਵਿੱਚ ਰਹਿਣ ਵਾਲਾ ਉਹ ਮਨੁੱਖ ਹੈ ਜਿਹੜਾ ਉਹ ਭੂਤ ਹੈ ਭਾਈ। ਹਰ ਬਿਸਰਤ ਤੇ ਪ੍ਰੇਤਤ ਹੈ, ਸੱਚ ਨੂੰ ਭੁੱਲਣ ਵਾਲੇ ਲੋਕ ਪ੍ਰੇਤ ਹਨ। ਜਿਹੜੇ ਸੱਚ ਤੋਂ ਟੁੱਟ ਜਾਂਦੇ ਨੇ ਉਹ ਪ੍ਰੇਤ ਹਨ। ਮਾਇਆ ਮੋਹ ਪ੍ਰੇਤ ਹੈ, ਜਿਹੜੇ ਲੋਕ ਮਾਇਆ ਦੇ ਮੋਹ ਵਿੱਚ ਫਸ ਜਾਂਦੇ ਨੇ, ਪੁੱਤ ਪਿਓ ਦਾ ਕਤਲ ਕਰ ਦਿੰਦਾ ਹੈ, ਪਿਓ ਪੁੱਤ ਦਾ ਕਤਲ ਕਰ ਦਿੰਦਾ ਹੈ, ਘਰ ਵਾਲੀ ਪਤੀ ਨੂੰ ਧੋਖਾ ਦੇ ਦਿੰਦੀ ਹੈ, ਪਤਨੀ ਪਤੀ ਪਤਨੀ ਨੂੰ ਧੋਖਾ ਦਿੰਦਾ, ਉਹ ਸਾਰੇ ਭਾਈ ਭੂਤ ਤੇ ਪ੍ਰੇਤ ਹਨ। ਭਾਵ ਜਿਉਂਦੇ ਮਨੁੱਖਾਂ ਨੂੰ ਕਿਹਾ, ਉਹਨਾਂ ਵਿੱਚ ਅਸੀਂ ਸਾਰੇ ਆਉਂਦੇ ਹਾਂ ਜੇ ਅਸੀਂ ਸੱਚ ਤੋਂ ਭਟਕੇ ਹੋਏ ਹਾਂ। ਇਹੋ ਜਿਹੇ ਲੋਕ ਕਿੰਨੇ ਨੇ? ਕਈ ਕੋਟ, ਕਈ ਕਰੋੜਾਂ ਇੰਨੇ ਲੋਕ ਨੇ। ਮਤਲਬ ਕੀ ਬਣ ਗਿਆ ਗੁਰਮੁਖ ਪਿਆਰਿਓ, ਜਿਹੜੇ ਜਿਉਂਦਿਆਂ ਨੂੰ ਭੂਤ ਪ੍ਰੇਤ ਕਿਹਾ ਹੈ, ਜਿਹੜੇ ਸੱਚ ਨਾਲੋਂ ਟੁੱਟੇ ਹੋਏ ਲੋਕ ਨੇ। ਸਮਝ ਗਏ? ਮਰਨ ਤੋਂ ਬਾਅਦ ਕੋਈ ਭੂਤ ਬਣੇ ਨਾ ਬਣੇ, ਨਾ ਕੋਈ ਮਰਦਾ ਇੱਥੇ, ਨਾ ਕੋਈ ਜੰਮਦਾ, ਨਾ ਭੂਤ ਬਣਦਾ, ਨਾ ਮਰਨ ਤੋਂ ਬਾਅਦ ਦੀ ਕੋਈ ਗੱਲ ਹੈ। ਅਗਲੀ ਕਿਛ ਖਬਰ ਨਾ ਪਾਈ, ਰੋਵਣ ਹਾਰ ਪੇ ਊਠ ਸਦਾਈ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਗੁਰਬਾਣੀ ਵਿੱਚ ਜਿਹੜਾ ਭੂਤ ਪ੍ਰੇਤ ਸ਼ਬਦ ਆਇਆ ਉਹ ਜਿਉਂਦੇ ਮਨੁੱਖਾਂ ਲਈ ਆਇਆ। ਜਿਹੜੇ ਮਨੁੱਖ ਸੱਚ ਤੋਂ ਟੁੱਟੇ ਹੋਏ ਨੇ ਉਹ ਇਸਤਰੀਆਂ ਤੇ ਬੰਦੇ ਭੂਤ ਤੇ ਪ੍ਰੇਤ ਹਨ। ਇਹ ਕਈ ਕਰੋੜਾਂ ਹਨ ਕਿਉਂਕਿ ਬਹੁ ਗਿਣਤੀ ਸੱਚ ਤੋਂ ਟੁੱਟੀ ਹੋਈ ਹੈ। ਕਲੀਅਰ ਹੋ ਗਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।